ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਕਈ ਚੋਰ ਗਿਰੋਹ ਜੋ ਵੱਖ-ਵੱਖ ਤਰੀਕਿਆਂ ਦੇ ਨਾਲ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇਹ ਜੋ ਗਿਰੋਹ ਤੁਸੀਂ ਦੇਖ ਰਹੇ ਹੋ, ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕੀਤਾ ਹੈ, ਇਹ ਚੋਰਾਂ ਦਾ ਨਾਮ ਕੰਬਲੀ ਚੋਰ ਹੈ। ਆਖਿਰ ਇਹਨਾਂ ਨੂੰ ਕੰਬਲੀ ਚੋਰ ਕਿਉਂ ਕਿਹਾ ਜਾਂਦਾ ਹੈ? ਸਭ ਤੋਂ ਪਹਿਲਾਂ ਤੇ ਤੁਹਾਨੂੰ ਇਹ ਦੱਸ ਦਈਏ ਕਿ ਕੰਬਲੀ ਚੋਰੀ ਦੇ ਨਾਂ ਤੇ ਲੋਕਾਂ ਦੇ ਵਿੱਚ ਦਹਿਸ਼ਤ ਪਾਉਣ ਵਾਲਾ ਇਹ ਗਿਰੋਹ ਜੋ ਕਈ ਵਾਰ ਗੁਰੂ ਘਰਾਂ ਅਤੇ ਪੀਰਖਾਨਿਆਂ ਦੀ ਗੋਲਕਾਂ ਉੱਤੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਾ ਹੈ। ਕੰਬਲੀ ਚੋਰੀ ਦੇ ਨਾਂ ਤੇ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਇਆ, ਡਰ ਦਾ ਮਾਹੌਲ ਬਣਾਇਆ ਤਾਂ ਜੋ ਲੋਕੀ ਡਰ ਕੇ ਹੀ ਇਹਨਾਂ ਤੋਂ ਦੂਰ ਭੱਜਣ ਅਤੇ ਆਪਣੀ ਚੋਰੀ ਨੂੰ ਬਖੂਬੀ ਅੰਜਾਮ ਦੇ ਸਕਣ। ਇਸ ਤੋਂ ਇਲਾਵਾ ਕਈ ਘਰਾਂ ਨੂੰ ਵੀ ਇਹਨਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾ ਚੁੱਕਾ ਹੈ ਅਤੇ ਕੰਬਲ ਉੱਪਰ ਸੁੱਟ ਕੇ ਆਪਣੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਜਿਸ ਨਾਲ ਇਹਨਾਂ ਚੋਰਾਂ ਦੇ ਗਿਰੋਹ ਨੂੰ ਕੰਬਲੀ ਚੋਰ ਦਾ ਨਾਮ ਦਿੱਤਾ ਗਿਆ। ਦੱਸ ਦਈਏ ਕਿ ਕੁੱਲ ਮਿਲਾ ਕੇ ਹੁਣ ਤੱਕ ਪੰਜ ਵਾਰ ਇਹਨਾਂ ਦੇ ਵੱਲੋਂ ਚੋਰੀਆਂ ਕੀਤੀਆਂ ਜਾ ਚੁੱਕੀਆਂ ਨੇ। ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਦੱਸ ਦਈਏ ਕਿ ਬੁਢਲਾਡਾ ਦੀ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਹੋਰ ਵੀ ਅਹਿਮ ਖੁਲਾਸੇ ਹੋਣ ਦੇ ਆਸਾਰ ਨਜ਼ਰ ਆ ਰਹੇ ਨੇ।
ਸਰ, ਬੁਢਲਾਡਾ ਸ਼ਹਿਰ ਦੇ ਵਿੱਚ ਦਿਨ ਪਰ ਦਿਨ ਚੋਰੀਆਂ ਦਾ ਮਾਮਲਾ ਵੱਧਦਾ ਜਾ ਰਿਹਾ ਹੈ ਤੇ Facebook ਤੇ ਦੇਖਣ ਚ ਆਇਆ ਕਿ ਕੰਬਲੀ ਚੋਰ ਦੇ ਨਾਮ ਤੇ ਬੁਢਲਾਡਾ ਸ਼ਹਿਰ ਅ, ਮਸ਼ਹੂਰ ਹੁੰਦਾ ਜਾ ਰਿਹਾ, ਤਾਂ ਕੀ ਕਹਿਣਾ ਚਾਹੋਗੇ ਸਰ?
ਅਹ ਬਿਲਕੁਲ ਜੀ, ਤੁਹਾਡੀ ਗੱਲ ਠੀਕ ਹੈਗੀ। ਕੰਬਲੀ ਚੋਰ ਦੇ ਨਾਂ ਤੋਂ ਪਿੱਛੇ ਜਿਹੇ ਸ਼ਹਿਰ ਦੇ ਵਿੱਚ, ਬੁਢਲਾਡਾ ਸ਼ਹਿਰ ਦੇ ਵਿੱਚ ਕਿਸੇ ਵਿਅਕਤੀ ਨੇ ਦਹਿਸ਼ਤ ਫੈਲਾ ਰੱਖੀ ਸੀ। ਉਹ ਲਗਾਤਾਰ ਇੱਕੋ ਪੈਟਰਨ ਦੇ ਤਹਿਤ ਆਉਂਦਾ ਸੀ, ਕੋਈ ਕੰਬਲੀ ਪਾ ਕੇ ਆਉਂਦਾ ਸੀ, ਜਿਹਦੇ ਘਰੇ ਚੋਰੀ ਕਰ ਰਿਹਾ ਤੇ ਉਹਦੀ ਚਾਦਰ ਜਾਂ ਕੰਬਲੀ ਲੈ ਕੇ ਜਾਂਦਾ ਸੀ। ਸੋ ਲੋਕਾਂ ਨੇ ਉਹਦਾ ਪੱਕਾ ਨਾਂ ਰੱਖਤਾ ਕੰਬਲੀ ਚੋਰ। ਸੋ ਇਹਦੇ ਤਹਿਤ ਕਾਰਵਾਈ ਕਰਦੇ ਹੋਏ ਐਸਐਸਪੀ ਮਾਨਯੋਗ ਭਾਗੀਰਥ ਮੀਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾਨਸਾ ਪੁਲਿਸ ਲਗਾਤਾਰ ਇਹਦੇ ਹੇਠ ਕੰਮ ਕਰ ਰਹੀ ਸੀ। ਉਸੇ ਲੜੀ ਤਹਿਤ ਸਿਟੀ ਬੁਢਲਾਡਾ ਦੇ ਐਸਐਚਓ ਭਗਵੰਤ ਸਿੰਘ, ਇਹਨਾਂ ਦੀ ਟੀਮ ਨੇ ਰੈਗੂਲਰਲੀ ਇਸ ਤੇ ਵਾਚ ਰੱਖੀ ਹੋਈ ਸੀ, ਖੁਫੀਆ ਸੋਰਸਿਸ ਲਾਏ ਹੋਏ ਸੀ ਤੇ ਉਹਦੇ ਤਹਿਤ ਸਾਨੂੰ ਇਹਦੇ ਵਿੱਚ ਇੱਕ ਵੱਡੀ ਕਾਮਯਾਬੀ ਮਿਲੀ ਹੈ ਕੱਲ ਕਿ ਇਹ ਜਿਹੜਾ ਅਹ, ਕੰਬਲੀ ਚੋਰ ਦਾ ਗਰੁੱਪ ਸੀ, ਉਹ ਅਸੀਂ ਕੱਲ ਰਾਤ ਨੈਬ ਕਰ ਲਿਆ। ਸੋ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਪਿਛਲੇ ਪੰਦਰਾਂ ਅਗਸਤ ਤੋਂ ਲੈ ਕੇ ਹੁਣ ਤੱਕ ਤਕਰੀਬਨ ਪੰਜ ਦੇ ਨੇੜੇ ਚੋਰੀਆਂ ਕੀਤੀਆਂ। ਸੋ ਇਹਨਾਂ ਵਿਅਕਤੀ ਦੇ ਨਾਮ ਹੈਗੇ ਜੀ ਅਹ, ਸਾਗਰ ਸਿੰਘ, ਨਾਜਰ ਸਿੰਘ ਤੇ ਗਗਨਦੀਪ। ਸੋ ਜੋ ਇਹਨਾਂ ਦੇ ਅਹ, ਕੋਲੋਂ ਰਿਕਵਰੀ ਹੋਈ, ਉਹ ਚੌਵੀ ਸੌ ਰੁਪਇਆ ਕੈਸ਼ ਤੇ ਇੱਕ ਕਾਲੇ ਰੰਗ ਦਾ ਪਲੈਟੀਨਾ ਮੋਟਰਸਾਈਕਲ। ਅਹ, ਇਹ ਮੈਂ ਤੁਹਾਨੂੰ ਵਾਰਦਾਤ ਦੱਸ ਦਿੰਦਾ ਕਿ ਸਾਨੂੰ ਕੱਲ ਸ਼ਾਮ ਨੂੰ ਇਨਫੋਰਮੇਸ਼ਨ ਮਿਲੀ ਸੀ ਖੁਫੀਆ ਸੋਰਸਿਸ ਤੋਂ ਕਿ ਇਹ ਜਿਹੜੇ ਵਿਅਕਤੀ ਹੈਗੇ ਆ, ਉਹ ਸਾਨੂੰ ਆਈਟੀਆਈ ਚੌਂਕ ਕੋਲੇ ਮਿਲ ਸਕਦੇ ਆ। ਸੋ ਉਸੇ ਤਹਿਤ ਹੀ ਇਮੀਡੀਏਟ ਕਾਰਵਾਈ ਕਰਦੇ ਹੋਏ ਐਸਐਚਓ ਸਿਟੀ ਬੁਢਲਾਡਾ ਨੇ ਆਪਣੀ ਟੀਮ ਉੱਥੇ ਭੇਜੀ, ਉੱਥੇ ਨਾਕਾ ਲਗਾਇਆ ਤੇ ਇਹਨਾਂ ਨੂੰ ਮੋਟਰਸਾਈਕਲ ਤੇ ਨੈਬ ਕਰ ਲਿਆ।
ਜੀ, ਤਾਂ ਸਰ, ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਨਾ ਹੋਣ ਕਾਰਨ ਕਾਫੀ ਪਰੇਸ਼ਾਨੀਆਂ ਤੁਹਾਨੂੰ ਵੀ ਅ, ਅ, ਝੱਲਣੀਆਂ ਪੈ ਰਹੀਆਂ। ਲੋਕਾਂ ਤੋਂ ਕੀ ਸਹਿਯੋਗ ਦੀ ਮੰਗ ਕਰਦੇ ਹੋ?
ਨਹੀਂ ਨਹੀਂ ਕੋਈ ਐਸ ਸੀਸੀਟੀਵੀ ਨਾਲ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈ, ਸਗੋਂ ਇਹ ਸਾਡੀ ਹੈਲਪ ਲਈ ਹੈ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਦਾ, ਮੈਂ ਤਾਂ ਖੈਰ ਕਹੂੰਗਾ, ਇਸ ਲਈ ਧੰਨਵਾਦ ਵੀ ਕਰਦਾ ਕਿ ਸਾਨੂੰ ਉਹ ਫੁਟੇਜਿਸ ਰਾਹੀਂ ਹੀ ਸੁਰਾਗ ਮਿਲਿਆ ਕਿ ਇਹ ਬੰਦਾ ਰੈਗੂਲਰਲੀ ਕੰਬਲੀ ਲੈ ਕੇ ਚੋਰੀ ਕਰ ਰਿਹਾ। ਤੋ ਉਹ ਸੁਰਾਗ ਦੇ ਤਹਿਤ ਅਸੀਂ ਆਪਦੇ ਸੋਰਸਿਸ ਲਏ ਸੀ, ਖੁਫੀਆ ਸੋਰਸਿਸ ਲੱਗੇ ਹੋਏ ਸੀਗੇ ਤੇ ਉਹਨਾਂ ਤੋਂ ਸਾਨੂੰ ਇਨਫੋਰਮੇਸ਼ਨ ਟਰੈਕ ਹੋਈ ਕਿ ਇਹ ਜਿਹੜਾ ਕੰਬਲੀ ਚੋਰ ਹੈ, ਤੁਹਾਨੂੰ ਮਤਲਬ ਇੱਥੇ ਆਈਟੀਆਈ ਚੌਂਕ 'ਚ ਨਾਕਾ ਲਾਉਂਗੇ ਤਾਂ ਉੱਥੇ ਮਿਲ ਸਕਦਾ ਹੈ। ਉਸੇ ਇਨਫੋਰਮੇਸ਼ਨ ਤਹਿਤ ਹੀ ਮਿਲਿਆ। ਤੇ ਜਿਵੇਂ ਤੁਸੀਂ ਸਵਾਲ ਕੀਤਾ ਕਿ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈ, ਸੋ ਸ਼ਹਿਰ ਵਾਸੀਆਂ ਨੂੰ ਮੇਰਾ ਇਹੀ ਮੈਸੇਜ ਹੈ ਕਿ ਡਰਾਉਣ ਡਰਨ ਦੀ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਜਿਹੜੀ ਮਾਨਸਾ ਪੁਲਿਸ ਹੈ, ਤੁਹਾਡੀ ਸੁਰੱਖਿਆ ਲਈ ਮੁਸਤੈਦ ਹੈ। ਤੁਸੀਂ ਸਾਡੀ ਹੈਲਪ ਕਰੋ। ਜਿਵੇਂ ਇਹ ਫੁਟੇਜਸ ਦੇ ਵਿੱਚ ਮੈਂ ਅ, ਸਾਰੇ ਸਿਟੀਜ਼ਨਸ ਦਾ ਧੰਨਵਾਦ ਵੀ ਕਰਦਾ, ਉਹਨਾਂ ਨੇ ਸਾਨੂੰ ਫੁਟੇਜ ਦਿੱਤੀਆਂ, ਉਹਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਨੈਬ ਵੀ ਕਰ ਲਿਆ। ਤੇ ਅੱਗੇ ਤੋਂ ਵੀ ਮੈਂ ਕਹੂੰਗਾ ਕਿ ਅ, ਪੁਲਿਸ ਨਾਲ ਕੋਆਪਰੇਸ਼ਨ ਕਰਨ ਤਾਂ ਕਿ ਆਪਾਂ ਇਹ ਸ਼ਹਿਰ ਨੂੰ ਇੱਕ ਪੀਸਫੁਲ ਸਿਟੀ ਦੇ ਅ, ਰੂਪ ਦੇ ਵਿੱਚ ਉਭਾਰ ਕੇ ਲਿਆਈਏ।
ਸਰ, ਇਹਨਾਂ ਨੇ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ?
ਜੀ, ਇਹਨਾਂ ਨੇ ਅ, ਜੋ ਸਾਡੀ ਮੁੱਢਲੀ ਹਜੇ ਤਫਤੀਸ਼ ਮੁਕੰਮਲ ਲਿਆਂਦੀ ਅਸੀਂ ਤੇ ਉਹਦੇ 'ਚ ਇਹ ਪੰਜ ਚੋਰੀਆਂ ਸਾਡੇ ਕੋਲੇ ਅ, ਪਤਾ ਲੱਗੀਆਂ। ਦੋ ਇਹਨਾਂ ਨੇ ਪੀਰਖਾਨੇ ਦੇ ਏਰੀਏ ਵਿੱਚ ਕੀਤੀਆਂ, ਅ, ਇੱਕ ਵਾਰਡ ਨੰਬਰ ਪੰਜ ਦੇ ਵਿੱਚ ਵਿਨੈ ਕੁਮਾਰ ਨੇ ਉਹਨਾਂ ਦੇ ਘਰ ਚੋਰੀ ਕੀਤੀ ਹੈ ਔਰ ਇੱਕ ਅ, ਵਾਰਡ ਨੰਬਰ ਅੱਠ ਦੇ ਵਿੱਚ ਗੁਰਦੁਆਰਾ ਸਾਹਿਬ ਨੇ ਦੋ ਉਸ ਜਗ੍ਹਾ ਚੋਰੀ ਕੀਤੀ ਹੈ।
ਪਹਿਲਾਂ ਵੀ ਕੋਈ ਵਾਰਦਾਤ ਇਹਨਾਂ ਨੇ ਕੀਤੀ ਨੇ ਇਸ ਤੋਂ ਪਹਿਲਾਂ ਕੋਈ ਇਨਵੈਸਟੀਗੇਸ਼ਨ ਵਿੱਚ ਆਇਆ?
ਦੇਖੋ ਜੀ, ਇਨਵੈਸਟੀਗੇਸ਼ਨ ਫਿਲਹਾਲ ਦੇ ਵਿੱਚ ਇੰਨਾ ਹੀ ਸਾਨੂੰ ਪਤਾ ਲੱਗਿਆ। ਸੋ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੇ ਕੁਝ ਨਵੇਂ ਤੱਥ ਸਾਹਮਣੇ ਆਉਂਦੇ ਆ, ਹੋਰ ਕੋਈ ਚੋਰੀਆਂ ਸਾਹਮਣੇ ਆਉਂਦੀਆਂ, ਤਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ।
ਸਰ, ਜਿਵੇਂ IT ਚੌਂਕ ਹੋ ਗਿਆ, ਮੇਨ ਚੌਕ ਹੋ ਗਿਆ, ਜਿਵੇਂ ਫੁਹਾਰਾ ਚੌਕ ਹੋ ਗਿਆ, ਤਾਂ ਇਦਾਂ ਦੇ ਚੌਕਾਂ ਦੇ ਵਿੱਚ ਵੀ ਸਰ ਕੈਮਰੇ ਦੀ, ਸੀਸੀਟੀਵੀ ਦੀ ਬੜੀ ਪ੍ਰੋਬਲਮ ਹੈਗੀ ਆ। ਤਾਂ ਅਸੀਂ ਆਪਣੇ ਵੱਲੋਂ ਬੇਨਤੀ ਕਰਦੇ ਹਾਂ ਕਿ ਜਾਂ ਤੁਸੀਂ ਮਤਲਬ ਬੇਨਤੀ ਕ- ਤੇ ਆਪਣਾ ਉਹ ਜ਼ਰੂਰ ਉੱਥੇ ਸੀਸੀਟੀਵੀ ਕੈਮਰੇ ਲੱਗੇ ਜਾਣ ਤਾਂ ਜੋ ਹੋਰ ਵੀ ਤੁਹਾਨੂੰ ਹੈਲਪ ਜਿਹੜੀ ਉਹ ਮਿਲ ਸਕਦੀ ਹੈ ਜੀ।
ਬਿਲਕੁਲ ਜੀ, ਤੁਹਾਡਾ ਅ, ਬਿਲਕੁਲ ਵੈਲਿਡ ਪੁਆਇੰਟ ਹੈ। ਸੋ ਇਹਦੇ ਸੰਬੰਧੀ ਮੈਂ ਤੁਹਾਨੂੰ ਇੱਕ ਅ, ਛੋਟਾ ਜਿਹਾ ਅਪਡੇਟ ਹੋਰ ਦੇ ਦਾਂ ਕਿ ਡੀਜੀਪੀ ਸਾਹਿਬ ਨੇ ਪਿੱਛੇ ਜੇ ਇੱਕ ਅ, ਮੁਹਿੰਮ ਚਲਾਈ ਸੀ ਕਿ ਸੀਸੀਟੀਵੀ ਕੈਮਰਾਜ਼ ਜਿਹੜੇ ਹੈਗੇ ਉਹਨਾਂ ਦੀ ਚੈਕਿੰਗ ਕਰਵਾਈ ਗਈ ਸੀ। ਸੋ ਸਾਰੇ ਚੈਕਿੰਗ ਕਰਕੇ ਅਸੀਂ ਦੇਖਿਆ ਕਿੰਨੇ ਠੀਕ ਹੈ, ਕਿੰਨੇ ਖਰਾਬ ਹੈ ਜਾਂ ਕਿੱਥੇ ਰਿਕੁਆਇਰਮੈਂਟ ਹੈ। ਜੋ ਨਵੀਂ ਕੈਮਰਿਆਂ ਦੀ ਰਿਕੁਆਇਰਮੈਂਟ ਹੈ, ਉਹ ਵੀ ਅਸੀਂ ਆਲਰੇਡੀ ਟੇਕ ਅਪ ਕਰ ਚੁੱਕੇ ਹਾਂ। So further police department government ਨਾਲ ਟੇਕ ਅਪ ਟੇਕ ਅਪ ਕਰਕੇ ਤੇ ਇਹਦੇ ਤੇ ਹੋਰ ਮਤਲਬ ਫਰਦਰ ਐਕਸ਼ਨ ਲਿਆ ਜਾਊਗਾ।
ਠੀਕ ਹੈ sir,
Thank you sir.
Budhlada ਤੋਂ ਬਿੱਟੂ ਦੀ ਰਿਪੋਰਟ, S M Z news.